ਸਿਆਣੇ ਸੱਚ ਹੀ ਕਹਿੰਦੇ ਆ, ਬਾਂਦਰ ਦੇ ਹੱਥ ਮਾਚਿਸ ਦੀ ਤੀਲੀ ਆ ਜਾਵੇ ਨਾ, ਤੇ ਉਹ ਸਾਰਾ ਜੰਗਲ ਸਾੜ ਕੇ ਰੱਖ ਦਿੰਦਾ ਹੈ। ਇਵੇਂ ਆ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਕੇ ਕਿਸੇ ਨੂੰ ਟਾਰਗੇਟ ਕਰਨਾ, ਕਿਸੇ ਨੂੰ ਮਾੜਾ ਬੋਲਣ ਵਾਲਾ, ਇਹ ਜਿਹੜਾ ਟ੍ਰੈਂਡ ਚੱਲੀ ਜਾਂਦਾ ਹੈ, ਇਹਨੇ ਆ ਦੋ ਮੁੰਡੇ ਹੋਰ ਮਰਵਾਤੇ ਆ। ਤੁਹਾਡੇ ਧਿਆਨ ਵਿੱਚ ਹੋਊਗਾ, ਉਹ ਇੱਕ ਹੈਂਡੀਕੈਪਡ ਜਿਹਾ ਹੈਗਾ ਮਹਿਕ ਪੰਡੋਰੀ, ਜਿਹਦਾ ਸਰੀਰ ਵੀ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੋਇਆ। ਉਹ ਕਿਸੇ ਦੀ ਚੱਕਰਾਂ ਦੇ ਵਿੱਚ ਆ ਕੇ ਕਿਸੇ ਹੋਰ ਨੂੰ ਘਟੀਆ ਲਫ਼ਜ਼, ਗੰਦੀਆਂ ਗਾਲਾਂ ਤੱਕ ਵੀਡੀਓ ਦੇ ਵਿੱਚ ਬੋਲਦਾ ਰਹਿੰਦਾ ਤੇ ਉਹਦਾ ਕਿਸੇ ਨੇ ਕੁਟਾਪਾ ਚਾੜ੍ਹਤਾ ਤੇ ਉਸੇ ਰੰਜਿਸ਼ ਦੇ ਵਿੱਚ ਦੋ ਮੁੰਡਿਆਂ ਦਾ, ਨੌਜਵਾਨ ਬੱਚਿਆਂ ਦਾ ਕਤਲ ਹੋ ਗਿਆ। ਬੜੇ ਚਿਰ ਤੋਂ ਰੌਲਾ ਪਾਈ ਜਾਂਦੇ ਆ, ਬੜੇ ਸੁਹਿਰਦ ਪੜ੍ਹੇ ਲਿਖੇ ਵਿਦਵਾਨ ਲੋਕ ਇਸ ਚੀਜ਼ ਤੇ ਰੌਲਾ ਪਾਈ ਜਾਂਦੇ ਆ ਕਿ ਆਹ ਜਿਹੜੀ ਸੋਸ਼ਲ ਮੀਡੀਆ ਦੀ ਚਕਾਚੌਂਧ ਹੈ, ਵਿਊਆਂ ਦਾ ਚੱਕਰ ਹੈ, ਇਹਦੇ ਵਿੱਚ ਪੈ ਕੇ ਇੱਕ ਦੂਜੇ ਨੂੰ ਗੰਦੀਆਂ ਗਾਲਾਂ, ਲੱਚਰ ਭਾਸ਼ਾ ਬੋਲਦੇ ਆ ਤੇ ਉਹਦੇ ਨਾਲ ਇੱਕ ਦੂਸਰੇ ਦੇ ਵਿੱਚ ਲੜਾਈ ਪੈਦਾ ਹੁੰਦੀ ਹੈ ਤੇ ਜਿਹਦਾ ਨਤੀਜਾ ਆ ਫੇਰ ਨਿਕਲ ਆਇਆ ਕਿ ਮਹਿਕ ਪੰਡੋਰੀ ਵਾਲੇ ਮਾਮਲੇ ਦੇ ਵਿੱਚ ਪੁਲਿਸ ਕਹਿ ਰਹੀ ਹੈ ਕਿ ਉਹ ਜਿਹੜੇ ਦੋ ਮੁੰਡਿਆਂ ਦਾ ਕਤਲ ਹੋਇਆ, ਸ਼ਾਇਦ ਉਸੇ ਕੰਟਰੋਵਰਸੀ ਕਰਕੇ, ਉਸੇ ਲੜਾਈ ਕਰਕੇ, ਜਿਹੜੀ ਮਹਿਕ ਪੰਡੋਰੀ ਨੇ ਵੀਡੀਓ ਬਣਾ ਕੇ ਪਾਈ, ਉਹਨਾਂ ਮੁੰਡਿਆਂ ਨੇ ਉਹਨੂੰ ਕੁੱਟਿਆ, ਤਾਂ ਕਰਕੇ ਉਹਨਾਂ ਮੁੰਡਿਆਂ ਦੇ ਵਿੱਚ ਰੰਜਿਸ਼ ਪੈਦਾ ਹੋ ਗਈ ਤੇ ਉਹਦੇ ਕਰਕੇ ਉਹਨਾਂ ਦੋ ਨੌ ਨੌਜਵਾਨਾਂ ਦਾ ਕਤਲ ਹੋ ਗਿਆ। ਤੁਹਾਡੀ ਦੋ ਮਿੰਟ ਦੀ ਵੀਡੀਓ, ਦੋ ਮਿੰਟ ਦੀ ਭਕਾਈ, ਕੋਈ ਹਜ਼ਾਰ ਦਸ ਹਜ਼ਾਰ ਵਿਊ ਦੇ ਚੱਕਰ ਵਿੱਚ ਦੋ ਘਰਾਂ ਦੇ ਚਿਰਾਗ ਬੁਝ ਗਏ। ਅਜੇ ਵੀ ਸਮਾਂ ਹੈ, ਸਮਝੋ, ਸਿਆਣੇ ਬਣ ਜਾਓ, ਇਹ ਸੋਸ਼ਲ ਮੀਡੀਆ ਕਿਤੇ ਬਰਬਾਦ ਨਾ ਕਰਕੇ ਰੱਖ ਦੇਵੇ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।